ਪ੍ਰਿੰ ਪ੍ਰੇਮ ਕੁਮਾਰ ਨੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਚਾਰ ਸਕੂਲਾਂ 'ਚ ਵੀਹ ਲੱਖ ਰੁਪਏ ਦੇ ਵਿਕਾਸ ਕਾਰਜਾਂ ਦਾ ਕੀਤਾ ਉਦਘਾਟਨ। ਫਿਲੌਰ, ਪੰਦਰਾਂ ਅਪ੍ਰੈਲ। ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਅਤੇ ਹਲਕਾ ਇੰਚਾਰਜ ਫਿਲੌਰ ਪ੍ਰਿੰਸੀਪਲ ਪ੍ਰੇਮ ਨੇ ਹਲਕੇ ਦੇ ਵੱਖ ਵੱਖ ਸਰਕਾਰੀ ਸਕੂਲਾਂ 'ਚ ਵੀਹ ਲੱਖ ਰੁਪਏ ਦੇ ਕਰੀਬ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਨ੍ਹਾਂ ਕਿਹਾ ਕਿ ਇਹਨਾਂ ਸਰਕਾਰੀ ਸਕੂਲਾਂ 'ਚ ਲੋੜੀਂਦੀਆਂ ਸਹੂਲਤਾਂ ਅਤੇ ਸੁਵਿਧਾਵਾਂ 'ਚ ਵਾਧਾ ਹੋ ਜਾਵੇਗਾ। ਉਨ੍ਹਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਪਿਛਲੇ ਤਿੰਨ ਸਾਲਾਂ 'ਚ ਸਕੂਲ ਅਪਗ੍ਰੇਡ ਕੀਤੇ ਹਨ। ਉਨ੍ਹਾਂ ਕਿਹਾ ਕਿ ਕਿਸੇ ਵੇਲੇ ਸਰਕਾਰੀ ਸਕੂਲਾਂ ਨੂੰ ਸਹੂਲਤਾਂ ਨਾ ਹੋਣ ਕਾਰਨ ਆਲੋਚਨਾ ਦਾ ਸ਼ਿਕਾਰ ਹੋਣਾ ਪੈਂਦਾ ਸੀ, ਪਰ ਅੱਜ ਸਥਿਤੀ ਬਦਲ ਗਈ ਹੈ। ਚਮਚਮਾਉਂਦੀਆਂ ਇਮਾਰਤਾਂ ਆਪਣੇ ਇਸ ਸਫ਼ਰ ਦੀ ਦਾਸਤਾਨ ਖੁਦ ਮੂੰਹੋਂ ਬੋਲਦੀਆਂ ਹਨ ਅਤੇ ਇਹਨਾਂ 'ਚ ਪੜ੍ਹਨ ਆਏ ਵਿਦਿਆਰਥੀਆਂ ਨੂੰ ਆਪਣੇ ਵੱਲ ਖਿੱਚਦੀਆਂ ਹਨ। ਇਹਨਾਂ ਸਕੂਲਾਂ ਦੇ ਅਧਿਆਪਕਾਂ, ਸਕੂਲ ਪ੍ਰਬੰਧਕ ਕਮੇਟੀਆਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਕਿ ਸਰਕਾਰ ਵੱਲੋਂ ਭੇਜੇ ਫੰਡਾਂ ਦੀ ਪੂਰੀ ਦਿਆਨਤਦਾਰੀ ਨਾਲ ਵਰਤੋਂ ਕਰਕੇ ਸਕੂਲੀ ਵਿਦਿਆਰਥੀਆਂ ਲਈ ਬਿਹਤਰ ਸਹੂਲਤਾਂ ਦਿੱਤੀਆਂ ਹਨ। ਇਸ ਮੌਕੇ ਇਹਨਾਂ ਸਕੂਲਾਂ ਦੇ ਮੁਖੀ, ਇਲਾਕੇ ਦੇ ਪਤਵੰਤੇ ਵਿਅਕਤੀ ਅਤੇ ਵਿਦਿਆਰਥੀਆਂ ਦੇ ਮਾਪੇ ਵੀ ਇਹਨਾਂ ਉਦਘਾਟਨੀ ਜਸ਼ਨਾਂ ਦਾ ਹਿੱਸਾ ਬਣੇ। ਕੈਮਰਾਮੈਨ ਵਿਜੇ ਨਾਲ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹੈਲੋ।
ਕਰਨ ਜਾ ਰਹੇ ਹਾਂ ਅੱਜ ਇਸ ਅਤੇ ਸਕੀਮ ਜੋ ਚੱਲ ਰਹੀ ਆ, ਉਸ ਦੇ ਕੋਆਰਡੀਨੇਟਰ ਹਲਕਾ ਫਿਲੌਰ ਤੋਂ ਪ੍ਰਿੰਸੀਪਲ ਸਰਦਾਰ ਰਾਜਵੰਤ।
ਸਭ ਤੋਂ ਪਹਿਲਾਂ ਇੱਥੇ ਮੌਜੂਦ ਹਰ ਇੱਕ ਸ਼ਖਸੀਅਤ ਨੂੰ ਮੇਰੇ ਵੱਲੋਂ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਸਾਨੂੰ ਆਪ ਸਭ ਦੇ ਸਾਡੇ ਸਕੂਲ ਸਰਕਾਰੀ ਮਿਡਲ ਸਕੂਲ ਸੰਗਤਪੁਰ ਵਿੱਚ ਪੰਜਾਬ ਪ੍ਰੋਗਰਾਮ ਹੇਠ ਆਪ ਸਭ ਜੀ ਦਾ ਸਵਾਗਤ ਕਰਨ ਦਾ ਅਵਸਰ ਮਿਲਿਆ ਹੈ।
ਫਿਲੌਰ ਦਾ ਪਿੰਡ ਸੰਗਤਪੁਰ, ਸੰਗਤਪੁਰ ਦੇ ਪਿੰਡ ਦਾ ਬਹੁਤ ਹੀ ਵਧੀਆ ਸਕੂਲ ਸਰਕਾਰੀ ਮਿਡਲ ਸਕੂਲ ਸੰਗਤਪੁਰ, ਔਰ ਇੱਥੋਂ ਦੇ ਸਾਡੇ ਬਹੁਤ ਹੀ ਸਤਿਕਾਰਤ ਆਮ ਆਦਮੀ ਪਾਰਟੀ ਦੇ ਥੰਮ੍ਹ ਔਰ ਸਾਡੇ ਬਹੁਤ ਹੀ ਸਤਿਕਾਰਤ ਬਲਾਕ ਪ੍ਰਧਾਨ ਤਰਸੇਮ ਸਿੰਘ ਜੀ, ਔਰ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਸਤਿਕਾਰ ਸਾਥੀ ਐਨ ਆਰ ਆਈ ਸਾਥੀ ਜਤਿੰਦਰ ਸਿੰਘ ਜੀ, ਔਰ ਉਹਨਾਂ ਦੇ ਨਾਲ ਹੀ ਸਾਥੀ ਕੁਲਵੰਤ ਜੀ, ਗੁਰਮੇਲ ਸਿੰਘ ਜੀ, ਜਿਹੜੇ ਅਕਸਰ
ਆ ਸੁਚੱਜੇ ਤਰੀਕੇ ਦੇ ਨਾਲ ਭੂਮਿਕਾ ਨਿਭਾਉਂਦੇ ਆ। ਔਰ ਹੁਣ ਜਿਹੜਾ ਵਿਸ਼ੇਸ਼ ਸਨਮਾਨ ਪ੍ਰਾਪਤ ਕਰਨ। ਹਾਂਜੀ,
ਓਕੇ।
ਇਹ ਸ਼ਖਸੀਅਤਾਂ ਦੇ ਸਿਰ ਤੇ ਹੀ ਜਿਹੜੇ ਕਿ ਸਾਡੇ ਸਕੂਲ ਕਰਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪ੍ਰਤਾਪ, ਪੰਜਾਬ ਸਕੂਲ ਸਿੱਖਿਆ ਬੋਰਡ, ਜਿਨ੍ਹਾਂ ਦੇ ਸਦਕੇ ਪ੍ਰਾਪਤ ਕਰਦੇ ਆ ਮੈਡਮ ਬਲਜਿੰਦਰ ਕੌਰ ਅਤੇ ਉਹਨਾਂ ਦੇ।
ਚਲੋ ਜੀ, ਕਰੋ ਸਟਾਰਟ ਜੀ। ਓਕੇ ਕਰੋ। ਠੀਕ ਹੈ। ਠੀਕ।
ਸਾਹਿਬ ਉਹ ਸਾਡੇ ਦਰਮਿਆਨ ਆਏ ਆ। ਭਗਵਾਨ ਸਾਹਿਬ ਕਿ ਸਰਕਾਰ ਨੇ ਪਿਛਲੇ ਸਮੇਂ 'ਚ ਪ੍ਰਾਇਮਰੀ ਸਕੂਲ ਨੂੰ ਕੁਝ ਪੈਸੇ, ਕੁਝ ਗ੍ਰਾਂਟਾਂ ਦਿੱਤੀਆਂ ਆ, ਜਿਹਦੇ ਨਾਲ ਉਹਨੇ ਆਪਣੇ ਕਮਰਿਆਂ ਨੂੰ ਸਜਾਇਆ ਆ, ਸਵਾਰਿਆ। ਠੀਕ ਸੀ, ਇੱਕ ਪਾਸਿਓਂ ਉਸ ਕੰਧ ਨੂੰ ਨਵਾਂ ਬਣਵਾਇਆ ਆ। ਸੋ ਅੱਜ ਉਸ ਦੋਨਾਂ ਕੰਮਾਂ ਨੂੰ ਪ੍ਰੇਮ ਕੁਮਾਰ ਸਰ ਨੇ ਨੂੰ ਬੱਚਿਆਂ ਨੂੰ ਲੋਕ ਅਰਪਣ ਕੀਤਾ ਵੀ ਇਹ ਤੁਹਾਡਾ ਸਿਸਟਮ ਆ, ਤੁਹਾਡਾ ਸਕੂਲ ਆ, ਅਸੀਂ ਤੁਹਾਡੇ ਹਵਾਲੇ ਕਰਦੇ ਹਾਂ।
ਤੇ ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਦੀ ਅਗਵਾਈ ਕ੍ਰਾਂਤੀ ਮਿਸ਼ਨ ਆਰੰਭ ਹੋਇਆ ਹੈ, ਉਸ ਦੀ ਅਸੀਂ ਬਾਤ ਕਰਦੇ ਹਾਂ ਅਤੇ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖਿਆ ਜੋ ਹੈ ਆਪਣੇ ਗੁਰੂ ਸਾਹਿਬਾਨ।
ਸਰਕਾਰੀ ਪ੍ਰਾਇਮਰੀ ਸਕੂਲ ਕੰਗਰਾਈਆਂ ਔਰ ਸਰਕਾਰੀ ਮਿਡਲ ਸਕੂਲ ਕੰਗਰਾਈਆਂ, ਜਿਨ੍ਹਾਂ ਦੇ ਅੱਜ ਕੰਪਲੈਕਸ ਦੇ ਵਿੱਚ ਆਪਾਂ ਅੱਜ ਸਾਰੇ ਇਕੱਤਰਿਤ ਹੋਏ ਹਾਂ ਔਰ ਇਸ ਪਿੰਡ ਦੇ ਮੇਰੀਆਂ ਬਹੁਤ ਹੀ ਸਤਿਕਾਰ।
ਔਰ ਲੋਕਾਂ ਦਾ ਰੁਝਾਨ ਵੀ ਇਸ ਸਕੂਲ ਵੱਲ ਵਧਿਆ ਹੈ ਔਰ ਇਸ ਵੇਲੇ ਮੇਰਾ ਖਿਆਲ ਹੈ ਵਿਭਾਗ ਦੀ ਹੋ ਗਈ ਹੈ, ਜੋ ਕਿ ਇੱਕ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ ਜਿਹੜਾ ਇਹਨਾਂ ਨਵੇਂ ਟੀਚਰਾਂ ਨੇ ਆ ਕੇ ਕੀਤਾ ਹੈ। ਔਰ ਜਿੱਥੋਂ ਤੱਕ
ਰੁਕਣਾ ਰੁਕਣਾ ਜੀ। ਪਿੱਛੇ ਆਓ ਭਾਜੀ।
ਨਹੀਂ, ਸ਼ਾਬਾਸ਼, ਉੱਤੇ ਵੀ ਦੇਖੀ, ਚੱਲ ਕੱਟ ਬਹੁਤ ਚਲੋ।
ਇੰਚਾਰਜ ਆਮ ਆਦਮੀ ਪਾਰਟੀ ਔਰ ਉੱਘੇ ਸਮਾਜ ਸੇਵੀ ਸਾਡੇ ਵਿਚਕਾਰ ਪਹੁੰਚ ਚੁੱਕੇ ਹੈ। ਮੈਂ ਇਸ ਸਮਾਗਮ ਵਿੱਚ ਪਹੁੰਚੇ ਸਮੂਹ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਦੋਂ ਤੋਂ ਪੰਜਾਬ ਸਰਕਾਰ ਹੋਂਦ ਵਿੱਚ ਆਈ ਹੈ, ਉਸ ਸਮੇਂ ਤੇ ਉਸੇ ਲੜੀ ਦੇ ਤਹਿਤ ਇਸ ਸਰਕਾਰ ਵੱਲੋਂ ਵੀ ਸਿੱਖਿਆ ਪਾਲਿਸੀ ਵੀ ਲਿਆਂਦੀ ਗਈ ਔਰ ਇਹਦੇ ਨਾਲ ਹੀ ਖੇਡ ਪਾਲਿਸੀ ਔਰ ਇੱਕ ਬਿਜ਼ਨਸ ਨੂੰ ਵਿਦਿਆਰਥੀਆਂ ਨੂੰ ਪ੍ਰਫੁੱਲਤ ਕਰਨ ਦੇ ਲਈ ਬਹੁਤ ਵੱਡਾ ਇੱਕ ਜਿਹੜਾ ਟੀਚਾ ਸਰਕਾਰ ਲੈ ਕੇ ਆਈ ਸੀਗੀ। ਔਰ ਜਿਵੇਂ ਕਿ ਤੁਸੀਂ ਸਾਹਮਣੇ ਬੈਨਰ ਤੇ ਪੜ੍ਹ ਰਹੇ ਹਾਂ, ਦਾਖਲਾ ਪ੍ਰਕਿਰਿਆ
ਕਾਫੀ ਸਮੇਂ ਬਾਅਦ ਮੈਨੂੰ ਆਪਣੇ ਪਰਿਵਾਰ ਤੇ ਜਿਹੜਾ ਸਾਰਾ ਹੀ ਜਿੰਨੇ ਵੀ ਮੇਰੀਆਂ ਸਤਿਕਾਰਤ ਭੈਣਾਂ, ਜਿੰਨੇ ਵੀ ਮੇਰੇ ਸਤਿਕਾਰਤ ਭਰਾ, ਜਿੰਨੇ ਵੀ ਇਸ ਪਿੰਡ ਦੇ ਮੋਹਤਬਾਰ ਸੱਜਣ ਨੇ, ਉਹ ਮੇਰਾ ਪਰਿਵਾਰ ਆ, ਉਹਨਾਂ ਦੇ ਵਿੱਚ ਬੈਠਣ ਦਾ। ਔਰ ਬਲਾਕ ਪ੍ਰਧਾਨ ਤਰਸੇਮ ਸਿੰਘ ਜੀ ਸੰਗਤਪੁਰ ਤੋਂ ਔਰ ਨਾਲ ਦੀ ਨਾਲ ਇਹ ਸਰਪੰਚ ਦੀ ਵੀ ਭੂਮਿਕਾ ਅਦਾ ਕਰਾ ਰਹੇ ਨੇ ਪਲਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਤ ਪ੍ਰਦੀਪ ਜੀ।
ਨੂੰ ਸਾਰਿਆਂ ਨੂੰ ਹੀ।
ਠੀਕ ਹੈ ਜੀ।
ਸਰਪੰਚ ਸਾਹਿਬ, ਬਹੁਤ ਧੰਨਵਾਦ।
ਆ ਜਾ ਤੂੰ।
ਨਹੀਂ ਭਾਜੀ, ਉਹ ਕਹਿੰਦੇ ਕੱਲ੍ਹ ਦੀ ਆ ਉਦਘਾਟਨ।
ਕੱਢਣਾ ਹੈ, ਠੀਕ ਹੈ। ਉੱਧਰ ਦੇਖਣਾ, ਫੋਟੋ ਤੇਰੀ ਅਖਬਾਰ 'ਚ ਲੱਗ ਜਾਣੀ ਹੈ। ਇਹ ਮੈਂ ਇਧਰੋਂ ਫੜ ਲੈਣਾ।
ਚੱਲ ਚੱਲ ਇਹ ਚੱਲ ਚੱਲ।
ਮੈਂ ਵੀ ਸਰ ਦੇਖਿਓ ਇੱਧਰ।
ਆਂਚਲ, ਤੈਨੂੰ ਵਧਾਈਆਂ ਹੋ ਗਈਆਂ ਬਹੁਤ ਬਹੁਤ ਹੁਣ। ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਵੀ ਹਨ। ਆਪਣੇ ਮੁਬਾਰਕ ਕਦਮ ਉਹਨਾਂ ਦਾ ਆਪਣਾ ਸਕੂਲ ਸਰਕਾਰੀ
Prema ji, Vice Chairman, Punjab School Education Board, ਹੋਰ ਦਰਜਾ ਬਦਰਜਾ ਕੋਆਰਡੀਨੇਟਰਸ, ਸਮੂਹ ਪਿੰਡਾਂ ਦੇ ਸਰਪੰਚ ਸਾਹਿਬਾਨ ਜਾਂ ਹੋਰ ਵੀ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਇੱਥੇ ਆ ਪਹੁੰਚੇ ਆ, ਉਹਨਾਂ ਦਾ ਮੈਂ ਆਪਣੇ ਸਕੂਲ ਵੱਲੋਂ ਮੋਸਟ welcome. ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਸੁਪਰਵਿਜ਼ਨ ਦੇ ਅੰਡਰ, ਸਾਡੇ ਮਾਨਯੋਗ ਸਿੱਖਿਆ ਮੰਤਰੀ ਸ੍ਰੀ ਹਰਜੋਤ ਸਿੰਘ ਬੈਂਸ ਤੇ ਸਾਡੇ।
ਹਲਕਾ ਵਿਧਾਨ ਸਭਾ ਫਿਲੌਰ ਦਾ ਮਹੱਤਵਪੂਰਨ ਪਿੰਡ ਮਹਿਸਮਪੁਰ ਔਰ ਮਹਿਸਮਪੁਰ ਪਿੰਡ ਦੇ ਵਿੱਚ ਜਿੱਥੇ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਆਪਾਂ ਸੁਸ਼ੋਭਿਤ ਆ ਬੈਠੇ ਆ। ਇਹ ਸਕੂਲ
ਸਾਹਿਬ, ਤੁਹਾਡੀਆਂ ਸੇਵਾਵਾਂ ਬਹੁਮੁੱਲੀਆਂ। ਸਾਨੂੰ ਸਮਾਂ ਜਿੱਦਾਂ ਕਹਿੰਦੇ ਫਾਲੀਆਂ ਨੂੰ ਗੱਫੇ ਤੇ ਸਾਡਾ ਨੰਬਰ ਵੀ ਲਾਓ। ਇਹਨਾਂ ਨੇ ਕਾਰਜ ਕੀਤੇ ਹੈ। ਸਾਹਿਬ ਜੋ ਸਿੱਖਿਆ ਕ੍ਰਾਂਤੀ ਦੇ ਸਾਡੇ ਕੋਆਰਡੀਨੇਟਰ ਨੇ ਔਰ ਇੰਚਾਰਜ ਨੇ, ਪ੍ਰਿੰਸੀਪਲ ਸਾਹਿਬ ਉਹਨਾਂ ਨੇ ਲਾਇਆ ਹੋਇਆ ਇਹਨਾਂ ਨੂੰ, ਅਮਰਿੰਦਰ ਸਿੰਘ ਮਾਨ ਤੇ।
ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਜਿਹੜੀ ਆ ਹਲਕਾ ਵਿਧਾਨ ਸਭਾ ਫਿਲੌਰ ਦੇ ਜਿਹੜੇ ਵੱਖ-ਵੱਖ ਸਕੂਲਾਂ ਦੇ ਵਿੱਚ ਉਦਘਾਟਨ ਸਮਾਰੋਹ ਕਰ ਰਹੇ ਆ, ਉਹਦੇ ਵਿੱਚ ਅੱਜ ਸਭ ਤੋਂ ਪਹਿਲਾਂ ਜਿਹੜਾ ਹੈ ਅਸੀਂ ਸਰਕਾਰੀ ਮਿਡਲ ਸਕੂਲ ਸੰਗਤਪੁਰ, ਜਿੱਥੇ ਲਗਭਗ ਸੱਤ ਲੱਖ ਰੁਪਏ ਦੀ ਲਾਗਤ ਦੇ ਨਾਲ ਕਮਰੇ ਤੇ ਬਾਉਂਡਰੀ ਵਾਲ ਦਾ ਜਿਹੜਾ ਸੀ ਉਹ ਉਦਘਾਟਨ ਕੀਤਾ ਆ। ਔਰ ਇਸ ਸਕੂਲ ਦੇ ਵਿੱਚ ਲੋੜ ਆ ਕਮਰਿਆਂ ਦੀ ਵੀ, ਹੋਰ ਵੀ ਅਸੀਂ ਉਹਦੇ ਲਈ ਵੀ ਜਿਹੜਾ ਹੈਗਾ ਆ ਉੱਥੇ ਦੋ ਕਮਰੇ ਹੋਰ ਉਹਨਾਂ ਨੂੰ ਬਣਵਾ ਕੇ ਦੇਣ ਲਈ ਵੀ ਵਚਨਬੱਧਤਾ ਪ੍ਰਗਟਾਈ ਹੈਗੀ ਆ। ਔਰ ਇੱਥੇ ਦੇ ਪਿੰਡ ਦੇ ਲੋਕ ਜਿਹੜੇ ਹੈਗੇ ਆ, ਐਨ ਆਰ ਆਈ ਸਾਥੀ ਆ, ਉਹ ਵੀ ਸਕੂਲ ਦੇ ਨਾਲ ਜੁੜੇ ਆ, ਉਹ ਵੀ ਸਕੂਲ ਦੇ ਨਾਲ ਸਕੂਲ ਦੀ ਕਾਇਆਕਲਪ ਕਰਨ ਦੇ ਵਿੱਚ ਬਹੁਤ ਹੀ ਵੱਡਾ ਸਹਿਯੋਗ ਨਿਭਾਉਣ ਲਈ ਤਿਆਰ ਨੇ। ਦੂਸਰਾ ਜਿਹੜਾ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਅਸੀਂ ਕੰਗਰਾਈਆਂ ਵੇਖਿਆ, ਬਹੁਤ ਹੀ ਵਧੀਆ ਉੱਥੇ ਬਿਲਡਿੰਗ ਜਿਹੜੀ ਹੈਗੀ ਆ ਉਹ ਬਣੀ ਆ। ਔਰ ਉਸ ਬਿਲਡਿੰਗ ਦੇ ਵਿੱਚ ਅੱਜ ਅਸੀਂ ਰਿਪੇਅਰ ਮੇਨਟੇਨੈਂਸ ਤੇ ਜਿਹੜੇ ਹੈਗੇ ਆ ਵਾਸ਼ਰੂਮਾਂ ਦਾ ਇਹ ਕਮਰਿਆਂ ਦਾ ਉਦਘਾਟਨ ਕੀਤਾ ਦਾ ਲਗਭਗ ਢਾਈ ਤਿੰਨ ਲੱਖ ਦੀ ਲਾਗਤ ਦੇ ਨਾਲ ਜਿਹੜੇ ਸੀ ਉੱਥੇ ਜਿਹੜੀ ਆ ਉਹਨਾਂ ਨੇ ਪ੍ਰੋਜੈਕਟ ਦੇ ਉੱਤੇ ਕੰਮ ਕੀਤਾ ਆ। ਔਰ ਇਸ ਸਕੂਲ ਦੇ ਵਿੱਚ ਜਿਹੜੀ ਹੈਗੀ ਆ ਪੰਜਾਹ ਕੁ ਜਿਹੜੇ ਬੱਚੇ ਹੈਗੇ ਪ੍ਰਾਇਮਰੀ ਸਿੱਖਿਆ ਲੈ ਰਹੇ ਆ ਔਰ ਇੱਥੇ ਦੋ ਅਧਿਆਪਕ ਆ ਔਰ ਬਹੁਤ ਹੀ ਵਧੀਆ ਜਿਹੜੀ ਉਹ ਬੱਚਿਆਂ ਨੂੰ ਤਾਲੀਮ ਜਿਹੜੀ ਹੈਗੀ ਆ ਦੇ ਰਹੇ ਹੈਗੇ ਆ। ਔਰ ਇਹ ਬੁਨਿਆਦੀ ਲੋੜਾਂ ਨਾਲ, ਬੁਨਿਆਦੀ ਜ਼ਰੂਰਤਾਂ ਦੇ ਨਾਲ ਪੂਰਾ ਸਮੁੱਚਾ ਸਕੂਲ ਜਿਹੜਾ ਹੈਗਾ ਠੀਕ ਆ। ਇਹਦੀ ਬਾਉਂਡਰੀ ਵਾਲ ਲਈ ਵੀ ਜਿਹੜੇ ਪੈਸੇ ਆਏ ਸੀ, ਉਹ 'ਤੇ ਵੀ ਜਿਹੜਾ ਹੈਗਾ ਅੱਜ ਉਦਘਾਟਨ ਕੀਤਾ ਹੈਗਾ। ਇਸ ਤੋਂ ਅਗਲਾ ਸਰਕਾਰੀ ਪ੍ਰਾਇਮਰੀ ਸਕੂਲ ਦਾਰਾਪੁਰ ਸੀ, ਉਸ ਦੇ ਵਿੱਚ ਵੀ ਵਾਸ਼ਰੂਮਾਂ ਦੀ ਰਿਪੇਅਰਿੰਗ ਦਾ ਸੀ ਤੇ ਔਰ ਜਿਹੜਾ ਹੈਗਾ ਕਮਰੇ ਦੀ ਗ੍ਰਾਂਟ ਦੇ ਨਾਲ ਜਿਹੜਾ ਸੀ ਉਦਘਾਟਨ ਕੀਤਾ ਸੀਗਾ। ਔਰ ਉਸ ਪਿੰਡ ਦੇ ਵਿੱਚ ਲੋਕਾਂ ਦਾ ਸਨੇਹ ਪਿਆਰ ਜਿਹੜਾ ਹੈਗਾ ਸਕੂਲਾਂ ਪ੍ਰਤੀ ਜਿਹੜਾ ਹੈਗਾ ਬਹੁਤ ਹੀ ਵਧੀਆ ਹੈਗਾ। ਪਿੰਡ ਦੀਆਂ ਪੰਚਾਇਤਾਂ, S M C school management ਕਮੇਟੀਆਂ ਜਿਹੜੀਆਂ ਹਨ, ਸਕੂਲਾਂ ਦੇ ਨਾਲ ਜੁੜ ਕੇ ਬੱਚਿਆਂ ਦੀ ਕਾਇਆ ਕਲਪ ਕਰਨ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾ ਰਹੀਆਂ। ਇੱਕ ਹਲਕੇ ਦਾ ਬਹੁਤ ਹੀ ਵਧੀਆ ਸਕੂਲ ਹੈ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਹਿਸਮਪੁਰ, ਔਰ ਇੱਥੇ ਦੇ ਪਰਿਵਾਰ ਬਹੁਤ ਹੀ ਜਿਹੜੇ ਹੈਗੇ ਆ ਐਨ ਆਰ ਆਈ ਪਰਿਵਾਰ ਆ, ਜਿਹੜੇ ਕਿ ਸਕੂਲ ਨੂੰ ਇੱਕ ਨਵੀਂ ਦਿੱਖ ਦੇਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਉਸ ਸਕੂਲ ਦੇ ਵਿੱਚ ਸਰਕਾਰੀ ਤੌਰ ਤੇ ਸੱਤ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇੱਕ ਜਿਹੜਾ ਹੈਗਾ ਏ ਸੀ ਟੀ ਰੂਮ ਦਾ ਜਿਹੜਾ ਸੀ ਉਹ ਉਦਘਾਟਨ ਕੀਤਾ ਹੈਗਾ ਤੇ ਦੋ ਵਾਸ਼ਰੂਮਾਂ ਦਾ ਵੀ ਉਦਘਾਟਨ ਕੀਤਾ। ਕੁੱਲ ਉੱਥੇ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਸੀ ਅੱਜ ਪ੍ਰੋਜੈਕਟ ਜਿਹੜੇ ਮੁਕੰਮਲ ਹੋਏ ਆ, ਉਹ ਅਸੀਂ ਬੱਚਿਆਂ ਨੂੰ ਜਿਹੜੇ ਸਪੁਰਦ ਕੀਤੇ ਹੈਗੇ ਆ। ਔਰ ਸਕੂਲਾਂ ਦੇ ਉਦਘਾਟਨ ਸਮੇਂ ਜਿਹੜਾ ਹੈਗਾ ਇੱਕ ਮਹਿਸੂਸ ਹੋ ਰਿਹਾ ਹੈਗਾ ਕਿ ਪਿੰਡਾਂ ਦੇ ਲੋਕ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਆ ਨਾਲ ਬਦਲਦਾ ਪੰਜਾਬ ਆ, ਉਸ ਦੇ ਕਿ ਮੈਂ ਤਾਂ ਕਹੂੰਗਾ ਵੀ ਸ਼ਦਾਈ ਹੋਏ ਨੇ ਔਰ ਉਹ ਇਸ ਗੱਲ ਦੇ ਧਾਰਨੀ ਆ ਕਿ ਜੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਅੱਜ ਸਿੱਖਿਆ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ ਲਿਆ ਕੇ ਪੰਜਾਬ ਦੇ ਸਕੂਲਾਂ ਦੇ ਵਿੱਚ ਇੱਕ ਇਨਫਰਾਸਟ੍ਰਕਚਰ ਵਧੀਆ ਪ੍ਰੋਵਾਈਡ ਕਰਾ ਕੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਯਤਨਾਂ ਸਦਕਾ ਜਿਹੜਾ ਹੈਗਾ ਸਕੂਲਾਂ ਦੀ ਨੁਹਾਰ, ਸਕੂਲਾਂ ਦੀ ਕਾਇਆ ਕਲਪ ਜਿਹੜੀ ਆ ਉਹ ਹੋ ਰਹੀ ਹੈ। ਤਾਂ ਇਹਨਾਂ ਸਕੂਲਾਂ ਦੇ ਵਿੱਚੋਂ ਬਹੁਤ ਹੀ ਵਧੀਆ ਬੱਚੇ ਨਿਕਲਣਗੇ ਔਰ ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਜਿਹੜਾ ਹੈਗਾ ਯੋਗ ਹੋਣਗੇ। ਸੋ ਮੈਂ ਅੱਜ ਦੇ ਇਹਨਾਂ ਉਦਘਾਟਨਾਂ ਦੇ ਵਿੱਚ ਸਾਰੀਆਂ ਸਮੂਹ ਜਿਹੜੀਆਂ ਪਿੰਡ ਦੀਆਂ ਪੰਚਾਇਤਾਂ, ਸਕੂਲ ਦੀਆਂ ਮੈਨੇਜਮੈਂਟ ਕਮੇਟੀਆਂ ਔਰ ਪ੍ਰਿੰਸੀਪਲ ਸਾਹਿਬ, ਹੈਡਮਾਸਟਰ ਸਾਹਿਬਾਨ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕੀਤਾ ਆ ਔਰ ਉਹਨਾਂ ਤੋਂ ਇੱਕ ਵਚਨ ਵੀ ਲਿਆ ਕਿ ਸਕੂਲਾਂ ਦੀ ਨੁਹਾਰ ਬਦਲਣ ਵਿੱਚ ਆਪਣਾ ਯੋਗਦਾਨ ਪਾਓ, ਖਾਸ ਤੌਰ ਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਇਨਰੋਲਮੈਂਟ ਦੇ ਵਿੱਚ, ਦਾਖਲੇ ਦੇ ਵਿੱਚ ਵਾਧਾ ਕਰਨ ਦੀ ਜਿਹੜੀ ਕਿ ਉਹਨਾਂ ਨੂੰ ਪੁਰਜੋਰ ਬੇਨਤੀ ਕੀਤੀ ਆ। ਸੋ ਸਾਰੇ ਹੀ ਸਾਥੀਆਂ ਦਾ ਧੰਨਵਾਦ। ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਕੌਰ ਹੈ। ਮੈਂ ਸਰਕਾਰੀ ਮਿਡਲ ਸਕੂਲ ਸੰਗਤਪੁਰ ਤੋਂ। ਸਾਡੇ ਸਕੂਲ ਨੂੰ ਅ, ਸਰਕਾਰ ਵੱਲੋਂ ਸੱਤ ਲੱਖ ਇੱਕ ਸੌ ਰੁਪਇਆ ਗ੍ਰਾਂਟ ਪ੍ਰਾਪਤ ਹੋਈ ਸੀ ਬਾਉਂਡਰੀ ਵਾਲ ਅਤੇ ਛੱਤਾਂ ਦੀ ਰਿਪੇਅਰ ਲਈ, ਜੋ ਸਾਡੇ ਕੰਮ ਚੱਲ ਰਿਹਾ ਆ। ਤੇ ਅੱਜ ਸਾਡੇ ਸਕੂਲ ਵਿੱਚ ਹਲਕਾ ਪ੍ਰਧਾਨ ਸ਼੍ਰੀ ਅ, ਪ੍ਰੇਮ ਪ੍ਰੇਮ ਕੁਮਾਰ ਜੀ, ਪ੍ਰਿੰਸੀਪਲ ਸਰ, ਉਹਨਾਂ ਨੇ ਆ ਕੇ ਇਨੈਗੋਰੇਸ਼ਨ ਦਾ ਫੰਕਸ਼ਨ ਕੀਤਾ ਆ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਉਹ ਅੱਜ ਸਾਡੇ ਸਕੂਲ ਦੇ ਵਿੱਚ ਆਏ ਨੇ ਤੇ ਅਸੀਂ ਉਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ।
ਜਿੱਦਾਂ ਜਿੱਦਾਂ ਸਰਕਾਰੀ ਸਕੂਲਾਂ 'ਚ ਡਿਵੈਲਪਮੈਂਟ ਹੋਊਗੀ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰੀ ਸਕੂਲਾਂ 'ਚ ਬਹੁਤ ਸੁਧਾਰ ਹੋਇਆ ਆ ਹੁਣ ਤਾਂ ਜੀ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੈ। ਬਿਲਡਿੰਗਸ ਬਹੁਤ ਅੱਛੀਆਂ ਬਣ ਰਹੀਆਂ ਆ ਅ, ਤੇ ਬਾਕੀ ਇਨਫਰਾਸਟ੍ਰਕਚਰ ਸਾਰਾ ਵਧੀਆ ਬਣ ਗਿਆ ਹੁਣ।
ਕੀ ਕਾ ਮੰਗ ਕਰਦੇ ਹੋ?
ਅ, ਬਾਕੀ ਅਸੀਂ ਹੁਣ ਅ, ਬੱਚਿਆਂ ਦੀ ਗਿਣਤੀ ਘਟ ਰਹੀ ਆ, ਉਹਦੇ ਬਾਰੇ ਥੋੜਾ ਚਿੰਤਿਤ ਆ। ਬਾਕੀ ਸਕੂਲਾਂ 'ਚ ਤਾਂ ਬਿਲਡਿੰਗਸ ਵੱਲੋਂ ਤਾਂ ਕੋਈ ਕਮੀ ਨਹੀਂ ਹੈਗੀ ਹੁਣ।
ਔਰ ਅਸੀਂ ਉਸ ਲਈ ਜਿਹੜੀ ਸਿੱਖਿਆ ਅੱਗੇ ਘਟ ਰਹੀ ਹੈ, ਉਹਦੇ ਲਈ ਅਸੀਂ ਪੂਰੀ ਤਰ੍ਹਾਂ ਨਾਲ ਕਰਦੇ ਪਏ ਹਾਂ। ਜਿਵੇਂ ਕਿ ਮੈਂ ਆਪਣਾ ਬੱਚਿਆਂ ਦੀ ਗੱਲ ਹੀ ਕਰਾਂ, ਮੇਰੇ ਖੁਦ ਦੇ ਬੱਚੇ ਮੈਂ ਸਕੂਲ ਲਗਾਏ ਆ ਔਰ ਜਿਹੜੀ ਮੇਰੀ ਬੇਟੀ ਆ, ਆਪਣੇ ਸਕੂਲ ਚੋਂ ਅੱਠਵੀਂ ਕਲਾਸ ਚੋਂ ਪਾਸ ਹੋਈ ਔਰ ਮੈਰਿਟ ਚ ਆਈ ਆ ਪੰਜਾਬ ਚ ਦਸਵੇਂ ਨੰਬਰ ਤੇ, ਔਰ ਜਿਹੜੇ ਸਕੂਲ ਆ ਉਹਦੇ ਚ ਅ, ਜਿਹੜੇ ਜਲੰਧਰ ਆ ਉਹਦੇ ਚ ਦੂਸਰੇ ਨੰਬਰ ਤੇ, ਤੇ ਬਾਕੀ ਜਿਹੜੇ ਬਾਕੀ ਬੱਚੇ ਉਹਨਾਂ ਦੇ ਵੀ ਮਾਰਕਸ ਬਹੁਤ ਅੱਛੇ ਆਏ ਆ। ਔਰ
ਜਿਸ ਹਿਸਾਬ- ਜਿਸ ਹਿਸਾਬ ਨਾਲ ਲਗਾਤਾਰ ਕਈ ਸਾਲਾਂ ਤੋਂ ਡਿਵੈਲਪਮੈਂਟ ਸਕੂਲਾਂ ਦੀ ਨਹੀਂ ਹੋ ਰਹੀ, ਹੁਣ ਸਕੂਲਾਂ ਦੀ ਡਿਵੈਲਪਮੈਂਟ ਹੋਣ ਲੱਗ ਪਈ, ਬੱਚਿਆਂ 'ਚ ਹੌਸਲਾ ਅਫਜ਼ਾਈ, ਬੱਚਿਆਂ ਦੇ ਪੇਰੈਂਟਸ ਵੀ ਹੌਸਲਾ ਅਫਜ਼ਾਈ ਆ।
ਹਾਂਜੀ, ਬਹੁਤ ਆ ਰਹੀ ਆ, ਬੱਚੇ ਮਤਲਬ ਬਹੁਤ ਓਕੇ ਆ। ਹਾਂਜੀ।
ਸਰ, ਮੇਰਾ ਨਾਮ ਰਿਤੂ ਰਾਣੀ ਹੈ ਤੇ ਸਾਡੇ ਸਕੂਲ ਅੱਜ ਉਦਘਾਟਨ ਹੋ ਰਿਹਾ ਤੇ ਉਦਘਾਟਨ ਸਾਨੂੰ ਨਾ ਦੋ ਗ੍ਰਾਂਟ ਆਈ ਸੀ। ਇੱਕ ਆਈ ਸੀ ਸਾਨੂੰ ਕੰਧ ਦੀ ਰਿਪੇਅਰ ਲਈ, ਸਾਡੀ ਕੰਧ ਟੁੱਟੀ ਹੋਈ ਸੀ, ਉਹਦੀ ਰਿਪੇਅਰ ਲਈ ਸੱਠ ਹਜ਼ਾਰ ਦੀ ਗ੍ਰਾਂਟ ਸਾਨੂੰ ਪ੍ਰਾਪਤ ਹੋਈ ਸੀ ਤੇ ਅਸੀਂ ਉਹ ਸੋਹਣੀ ਬਣਾ ਲਈਏ ਹੁਣ। ਤੇ ਇੱਕ ਸਾਡੇ ਕਮਰਿਆਂ ਦੀ ਰਿਪੇਅਰ ਲਈ ਸਾਨੂੰ ਪਿਛਲੇ ਸਾਲ ਗ੍ਰਾਂਟ ਆਈ ਸੀ ਪੰਜਾਹ ਹਜ਼ਾਰ ਦੀ, ਉਹ ਅਸੀਂ ਕਮਰੇ ਪੇਂਟ ਵੀ ਕਰਾ ਲਏ, ਰਿਪੇਅਰ ਵੀ ਕਰਾ ਲਏ ਸੀ, ਛੱਤਾਂ ਦੀ ਵੀ ਰਿਪੇਅਰ ਕਰਾ ਲਈ। ਇਸ ਕਾ ਉਹਦੇ ਕਰਕੇ ਸਾਡਾ ਸਕੂਲ ਬਹੁਤ ਸੋਹਣਾ ਹੋ ਗਿਆ ਹੁਣ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਗ੍ਰਾਂਟ ਦਿੱਤੀ ਸਕੂਲ ਵਧੀਆ ਬਣਾਉਣ ਲਈ।
ਜਿੱਦਾਂ ਪੰਜਾਬ ਸਰਕਾਰ ਡਿਵੈਲਪਮੈਂਟ ਸਕੂਲਾਂ ਤੇ ਕਰ ਰਹੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਉਹ ਬਹੁਤ ਵਧੀਆ ਕਰ ਰਹੇ ਹੈ। ਪਹਿਲੇ ਸਕੂਲਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਜਦੋਂ ਅਸੀਂ ਜੁਆਇਨਿੰਗ ਕੀਤੀ, ਇੰਨੇ ਵਧੀਆ ਨਹੀਂ ਸੀ ਇੱਥੇ ਸਕੂਲ। ਉਸ ਤੋਂ ਬਾਅਦ ਜਿੱਦਾਂ ਸਾਨੂੰ ਕੋਈ ਕਮੀ ਲੱਗੀ ਤੇ ਅਸੀਂ ਸਰਕਾਰ ਨੂੰ ਭੇਜਿਆ ਲਿਖ ਕੇ, ਤੇ ਉਹਨਾਂ ਨੇ ਉਸ ਉਹਦੇ ਅਨੁਸਾਰ ਸਾਨੂੰ ਗ੍ਰਾਂਟ ਦਿੱਤੀ ਤੇ ਉਹਦੇ ਤੇ ਕੰਮ ਕਰਕੇ ਅਸੀਂ ਸਕੂਲ ਸੋਹਣਾ ਬਣਾ ਲਿਆ ਆਪਣਾ।
ਹੈਲੋ ਹੈਲੋ ਸਰ, ਆਪਣਾ ਨਾਮ ਕੀ ਆ ਤੇ ਸਰ ਕੀ ਨਾਮ ਆ ਤੇ ਸਕੂਲ ਕਿਹੜਾ ਆ ਤੇ ਕਿੰਨੇ ਦੀ ਗ੍ਰਾਂਟ ਮਿਲੀ ਅੱਜ ਪ੍ਰੇਮ ਪ੍ਰਿੰਸੀਪਲ ਹਲਕਾ ਇੰਚਾਰਜ ਜੀ ਪਹੁੰਚੇ?
ਮੇਰਾ ਨਾਮ ਧਰਮਪਾਲ, ਪ੍ਰਿੰਸੀਪਲ ਤੇ ਏਸੀਟੀ ਰੂਮ ਦੀ ਗ੍ਰਾਂਟ ਸੱਤ ਲੱਖ ਇਕਵੰਜਾ ਹਜ਼ਾਰ ਆਈ ਸੀ।
ਜੀ।
ਉਸ ਤੋਂ ਬਾਅਦ ਲੜਕੀਆਂ ਦੀ ਟਾਇਲਟਸ ਦੀ ਰਿਪੇਅਰ ਦੀ ਗ੍ਰਾਂਟ ਡੇਢ ਲੱਖ ਰੁਪਏ ਆਈ ਸੀ। ਤੇ ਸਕੂਲ ਦਾ ਨਾਮ ਹੈਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੈਸੋਪੁਰ, ਗਰਾਇਆ ਬਲਾਕ ਇੱਕ, ਫਿਲੌਰ ਤਹਿਸੀਲ, ਡਿਸਟ੍ਰਿਕਟ ਜਲੰਧਰ।
ਜੀ। ਜੀ ਜੀ ਸਰ, ਇਹ ਕਮਰਾ ਵੀ ਬਣਿਆ ਨਿਊ ਰੂਮ?
ਹਾਂਜੀ, ਏਸੀਟੀ ਰੂਮ ਬਣਵਾਏ ਆ।
ਓਕੇ, ਕੀ ਕਹਿਣਾ ਚਾਹੁੰਦੇ ਆ, ਜਿੱਦਾਂ ਪੰਜਾਬ ਸਰਕਾਰ ਸਕੂਲਾਂ ਦੇ ਪ੍ਰਤੀ ਡਿਵੈਲਪਮੈਂਟ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ?
ਅਸੀਂ ਬਹੁਤ ਵਧੀਆ ਵਧੀਆ ਉਪਰਾਲੇ ਕਰ ਰਹੇ ਹੈ ਜੋ ਇਹਨਾਂ ਨੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਅੰਡਰ ਜਿਹੜੀ ਮੁਹਿੰਮ ਚਲਾਈ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਉਹਨਾਂ ਦੇ ਨਾਲ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਤੇ ਸਾਡੇ ਹਲਕੇ ਦੇ ਇੰਚਾਰਜ ਵਾਈਸ ਚੇਅਰਮੈਨ ਸਮਾਜ ਸੇਵੀ ਸ਼੍ਰੀ ਪ੍ਰੇਮ ਕੁਮਾਰ ਜੀ ਪ੍ਰਿੰਸੀਪਲ ਜੀ, ਇਹਨਾਂ ਨੇ ਨਿੱਜੀ ਪੱਧਰ ਹੋ ਕੇ ਸਾਨੂੰ ਬੜੀ ਘਾਟ ਸੀ ਪਹਿਲਾਂ ਮਹਿਸੂਸ ਹੋਈ, ਇਹਨਾਂ ਨੇ ਨਿੱਜੀ ਪੱਧਰ ਕਰਕੇ ਸਾਡੀ ਜਿਹੜੀ ਗ੍ਰਾਂਟ ਪੂਰੀ ਕੀਤੀ। ਹੋਰ ਵੀ ਬਹੁਤ ਸਾਰੀਆਂ ਗ੍ਰਾਂਟਾਂ ਆਈਆਂ, ਇਹਨਾਂ ਜਿਹੜਾ ਸਾਡੇ ਸਕੂਲ ਦਾ ਸਤਰ ਜਿਹੜਾ ਕਾਫੀ ਉੱਚਾ ਹੋ ਰਿਹਾ ਹੈ।